ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ, ਠੀਕ ਹੋ ਜੀ? ਪਰਮਾਤਮਾ ਤੁਹਾਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ ਵਿੱਚ ਰਹੋ ਜੀ, ਸੱਚੇ ਪਾਤਸ਼ਾਹ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਅੱਜ ਮੈਂ ਜੀ ਬਣਾਉਣ ਲੱਗੀ ਹਾਂ ਕੋਈ ਖਾਸ ਚੀਜ਼ ਤੇ ਸਾਰੀ ਫੈਮਿਲੀ ਚਲੀ ਗਈ ਕੰਮ ਤੇ। ਤੇ ਰੱਖੀ ਮੈਂ ਕੜਾਹੀ ਤੇ ਇਹਦੇ ਵਿੱਚ ਪਾਇਆ ਮੈਂ ਥੋੜ੍ਹਾ ਜਿਹਾ ਰਿਫਾਇੰਡ, ਕਿਉਂਕਿ ਮੈਂ ਆਪਣੇ ਕੁ ਜੋਗੀ ਚੀਜ਼ ਬਣਾਉਂਗੀ, ਥੋੜ੍ਹੀ ਜਿਹੀ ਬਣਾ ਕੇ ਰੱਖ ਵੀ ਦਊਂਗੀ ਵੈਸੇ। ਇਹ ਹੁਣ ਤੁਸੀਂ ਦੱਸੋ ਮੈਂ ਕੀ ਬਣਾਉਣ ਲੱਗੀ ਹਾਂ, ਦੱਸੋ ਮੈਨੂੰ। ਆਹ ਲਓ ਜੀ, ਮੈਂ ਹੀ ਦੱਸ ਦਿੰਦੀ ਹਾਂ ਕੀ ਬਣਾਉਣ ਲੱਗੀ ਹਾਂ। ਮੈਂ ਲੱਗੀ ਹਾਂ ਅੱਜ ਇਹਦੇ ਵਿੱਚੋਂ ਕੱਢਦੀ ਹਾਂ ਕੀ ਆ। ਇਹ ਨਿਕਲਿਆ ਵਿੱਚੋਂ ਇਹਦੇ ਇਹ ਵਾਲੇ ਪਾਪੜ, ਦੋ ਕਲਰ ਦੇ ਨੇ। ਇਹ ਦੇਖੋ, ਬਣਾਉਣੇ ਨੇ ਇਸ ਤਰ੍ਹਾਂ, ਇੱਕ ਮਿਰਚਾਂ ਵਾਲੇ ਨੇ ਤੇ ਇੱਕ ਇਸ ਤਰ੍ਹਾਂ ਜਿਵੇਂ ਲੇਸ ਹੁੰਦੇ ਨੇ ਉਸ ਤਰ੍ਹਾਂ ਹੀ ਆ, ਸਮਝ ਲਓ। ਵੈਸੇ ਮੈਂ ਖਾਂਦੀ ਤਾਂ ਘੱਟ ਆ, ਅੱਜ ਮੈਂ ਸੋਚਿਆ ਖਾ ਲੈਂਦੀ ਹਾਂ। ਘਰ ਵਿੱਚ ਸੀਗੀ, ਨਾਸ਼ਤਾ ਅੱਜ ਮੈਂ ਕਰਿਆ ਨਹੀਂ ਸਵੇਰੇ ਤੇ ਮੈਂ ਜਲਦੀ ਉੱਠ ਖੜ੍ਹੀ ਸੀ। ਸੁਬਾਹ ਉੱਠ ਕੇ ਆਪਣੇ ਪਰਮਾਤਮਾ ਨਾਮ ਲਿਆ, ਜੋਤ ਧੂਫ ਕਰੀ, ਨਹਾਤੇ ਧੋਤੇ, ਠੀਕ ਹੈ, ਨਹਾ ਧੋ ਕੇ ਜੋਤ ਧੂਫ ਕਰੀ। ਉਸ ਤੋਂ ਬਾਅਦ ਫੈਮਿਲੀ ਨੂੰ ਜੋਬ 'ਤੇ ਗਏ, ਤਿਆਰ ਹੋ ਕੇ ਰੋਟੀ ਪਾਣੀ ਬਣਾਇਆ ਸਵੇਰੇ। ਕਿਸੇ ਨੇ ਪਰੌਂਠੀ ਖਾਧੀ ਜੀ, ਕਿਸੇ ਨੇ ਮਤਲਬ ਕਿ ਵੀ ਬ੍ਰੈਡ ਖਾਧਾ, ਵੀ ਜੋ ਵੀ ਮਨ ਕਰਦਾ ਖਾਧਾ। ਕਿਸੇ ਨੇ ਦੁੱਧ 'ਚ ਪੱਤੀ ਪਾ ਕੇ ਪੀ ਲਈ, ਕੋਈ ਕਹਿੰਦਾ ਮੈਨੂੰ ਚਾਹ ਪਸੰਦ ਆ। ਬਹੁਤ ਕੰਮ ਹੁੰਦਾ ਸਵੇਰੇ ਸਵੇਰੇ, ਕੀ ਕਰੀਏ, ਕਰਨਾ ਪੈਂਦਾ। ਅਤੇ ਮੇਰਾ ਮਨ ਨਹੀਂ ਕਰਿਆ ਅੱਜ ਨਾਸ਼ਤਾ ਕਰਨ ਨੂੰ ਸਵੇਰੇ ਸਵੇਰੇ, ਅਤੇ ਮੈਂ ਹੁਣ ਸੋਚਿਆ ਵੀ ਨਾਲੇ ਚਾਹ ਬਣਾਉਂਦੇ ਹਾਂ, ਚਾਹ ਦੇ ਨਾਲ ਆਪਾਂ ਬਣਾਵਾਂਗੇ ਪਾਪੜ, ਪਾਪੜ ਖਾ ਲੈਂਦੇ ਹਾਂ। ਠੀਕ ਆ ਜੀ, ਆ ਜਾਓ ਤੁਸੀਂ ਵੀ ਖਾਓ। ਆ ਲਓ ਜੀ, ਤੇਲ ਹੋ ਗਿਆ ਤਿਆਰ। ਜਿੰਨੇ ਕੁ ਆਪਾਂ ਬਣਾਉਣੇ ਸੀ ਬਣਾ ਲਏ ਅਤੇ ਬਾਕੀ ਆਪਾਂ ਆਹ ਦਿੱਤੇ ਰੱਖ, ਠੀਕ ਆ ਨਾ, ਬੰਨ੍ਹ ਕੇ ਕਿ ਇਹਨਾਂ ਨੂੰ ਹਵਾ ਨਾ ਪੈ ਜਾਵੇ। ਆਪਾਂ ਹੁਣ ਦੋ ਕਲਰ ਦੇ ਬਣਾਉਣ ਲੱਗੇ ਹਾਂ, ਇੱਕ ਤਾਂ ਹੈਗਾ ਬਿਨਾਂ ਮਿਰਚਾਂ ਤੋਂ, ਇੱਕ ਹੈਗਾ ਮਿਰਚਾਂ ਵਾਲਾ। ਛੋਟਾ ਬੱਚੇ ਨੇ ਜਿਵੇਂ ਖਾਣੇ ਆ, ਉਹ ਬਿਨਾਂ ਮਿਰਚਾਂ ਤੋਂ ਖਾ ਲਓ। ਸਕੂਲ ਗਈ ਸਾਡੀ ਛੋਟੀ ਬੇਬੀ, ਉਹਨੂੰ ਵੀ ਬਣਾ ਕੇ ਰੱਖ ਦਾਂਗੇ। ਆਹ ਲਓ ਜੀ, ਹੁਣ ਆਪਾਂ ਲੱਗੇ ਹਾਂ ਵਿੱਚ ਪਾਉਣ ਇਹਦੇ, ਠੀਕ ਹੈ, ਥੋੜ੍ਹੇ ਥੋੜ੍ਹੇ ਪਾਵਾਂਗੇ, ਬਾਕੀ ਹੋਰ ਬਣਾ ਲਾਂਗੇ ਜ਼ਰੂਰਤ ਹੋਈ ਤਾਂ। ਤੇ ਆਹ ਲਓ ਜੀ, ਹੋ ਗਏ ਤਿਆਰ। ਵੈਸੇ ਤਾਂ ਨਾ ਤੇਲ ਕਾਫੀ ਲੱਗਦਾ, ਮੈਂ ਤਾਂ ਥੋੜ੍ਹਾ ਜਿਹਾ ਹੀ ਪਾਇਆ, ਜਿੰਨੇ ਕੁ ਖਾਣੇ ਆ ਉਨੇ ਕੁ ਆਪਾਂ ਬਣਾ ਲੈਂਦੇ ਹਾਂ, ਠੀਕ ਹੈ। ਇਹ ਥੋੜ੍ਹੇ ਲੱਗਦੇ ਨੇ ਮੈਨੂੰ, ਹੋਰ ਬਣਾਉਣੇ ਪੈਣੇ ਨੇ, ਥੋੜ੍ਹੇ ਜਿਹੇ ਹੋਰ ਬਣਾ ਲੈਂਦੀ ਹਾਂ। ਇਹ ਦੇਖੋ ਫੁੱਲ ਗਏ, ਬਹੁਤ ਵਧੀਆ, ਠੀਕ ਹੈ ਜੀ। ਆ ਲਓ ਜੀ, ਤੇ ਥੋੜ੍ਹੇ ਜਿਹੇ ਹੋਰ ਮੈਂ ਉਨਾ ਕੁ ਤੇਲ ਪਾਇਆ ਤੇ ਜਿੰਨੇ ਕੁ ਆਪਾਂ ਨੂੰ ਜ਼ਰੂਰਤ ਆ। ਇਹ ਬਣੀ ਜਾਂਦੇ ਨੇ, ਤਿਆਰ ਹੋਈ ਜਾਂਦੇ ਨੇ। ਮੈਂ ਕਿਹਾ ਚਲੋ ਛੋਟਾ ਮੋਟਾ ਕੋਈ ਬਲੌਗ ਬਣਾ ਦਈਏ, ਪਾ ਦਈਏ।
ਹਲੋ ਜੀ, ਆ ਜਾਓ ਖਾਓ। ਤੁਹਾਡੀ ਆਪਣੀ Pammi Dhaliwal। ਵੈਸੇ ਤੁਹਾਡਾ ਮੈਨੂੰ ਪਿਆਰ ਬਹੁਤ ਮਿਲਦਾ ਹੈ। ਇਹ ਆਪਾਂ ਸਾਰੇ ਹੀ ਪਾ ਦਿੰਦੇ, ਇੱਕੋ ਵਾਰ 'ਚ ਬਣ ਜਾਣਗੇ। ਇੰਨੇ ਤਾਂ ਮੈਂ ਖਾਣੇ ਵੀ ਹੈ ਨਹੀਂ ਜੀ। ਤੁਹਾਡੀ ਆਪਣੀ Pammi Dhaliwal। ਤੁਸੀਂ ਦੱਸਿਓ ਮੈਨੂੰ ਕਿਸ ਤਰ੍ਹਾਂ ਦਾ ਲੱਗਿਆ, ਕੋਈ ਵਿੱਚ ਹੋਰ ਕੋਈ ਦੱਸਿਓ ਵੀ ਕੀ ਚੀਜ਼ ਬਣਾਵਾਂ ਤੁਹਾਨੂੰ, ਕੋਈ ਫਰਮਾਇਸ਼ ਪਾਇਓ ਆਪਣੀ, ਮੈਂ ਉਹ ਵੀ ਬਣਾ ਦੂੰਗੀ, ਠੀਕ ਆ ਜੀ। ਅਤੇ ਬਾਕੀ ਤੁਹਾਡਾ ਮੈਨੂੰ ਪਿਆਰ ਇਸ ਤਰ੍ਹਾਂ ਹੀ ਮਿਲੀ ਜਾਵੇ, ਮੈਨੂੰ ਬਹੁਤ ਖੁਸ਼ੀ ਮਿਲਦੀ ਆ। ਹੌਸਲਾ ਮੇਰਾ ਬਣਾਈ ਰੱਖੋ, ਠੀਕ ਆ ਨਾ। ਕਈ ਕਈ ਵਾਰ ਹੌਸਲਾ ਡੁੱਲ ਜਾਂਦਾ ਵੀ ਛੱਡੋ ਪਰੇ, ਮੇਰੇ ਤੇ ਹੁੰਦਾ ਨਹੀਂ, ਮਤਲਬ ਬੰਦ ਕਰ ਦੇਣਾ ਬਲੌਗ ਬਣਾਉਣਾ। ਪਰ ਫਿਰ ਕਈ ਵਾਰ ਸੋਚਦੀ ਹਾਂ ਥੋੜ੍ਹਾ ਜਦੋਂ ਪਿਆਰ ਮਿਲਦਾ ਤਾਂ ਫਿਰ ਮੈਂ ਸੋਚਦੀ ਹਾਂ ਨਹੀਂ ਨਹੀਂ, ਵਿੱਚ ਬੱਚੇ ਭੈਣ ਭਾਈ ਬਹੁਤ ਪਿਆਰੇ ਨੇ, ਮੈਨੂੰ ਪਿਆਰ ਕਰਦੇ ਨੇ, ਹੌਸਲਾ ਦੇ ਦਿੰਦੇ ਨੇ, ਨਹੀਂ ਜੀ ਤੁਸੀਂ ਬਣਾਓ ਬਲੌਗ ਪਾਓ, ਸੋਹਣੇ ਪਾਉਂਦੇ ਆ ਤੁਸੀਂ। ਅਤੇ ਬਾਕੀ ਤੁਸੀਂ ਕਮੇਡੀਅਨ, ਮਤਲਬ ਮੈਂ ਹਾਸੇ ਤਮਾਸ਼ੇ ਵਾਲੀਆਂ ਪਾਉਂਦੀ ਹਾਂ, ਕਮੇਡੀ ਸ਼ੋਅ ਵੀ ਵਧੀਆ ਬਣਾ ਰਹੀ ਹਾਂ। ਅਤੇ ਠੀਕ ਆ ਜੀ, ਤਾਂ ਮਿਹਨਤ ਬਹੁਤ ਆ ਜੀ, ਸਪੋਰਟ ਕਰ ਦਿਆ ਕਰੋ। ਤੁਹਾਡੀ ਸਪੋਰਟ ਦੇ ਨਾਲ ਹੀ ਤਾਂ ਅਸੀਂ ਅੱਗੇ ਵੱਧ ਸਕਦੇ ਹਾਂ, ਠੀਕ ਹੈ ਜੀ। ਸਪੋਰਟ ਜ਼ਰੂਰ ਦਿਆ ਕਰੋ ਯਾਰ, ਦੇ ਦਿਆ ਕਰੋ, ਹੈ ਨਾ। ਜਾਂ ਜਿਹੜੇ ਵਿਚਾਰੇ ਆ ਬੰਦ ਕਰਤਾ ਮੈਂ ਗੈਸ 'ਤੇ, ਹੁਣ ਆਪਾਂ ਇਹਦੇ ਵਿੱਚ ਪਿਆ ਨਹੀਂ ਸੀ, ਮੈਂ ਇਹਦੇ ਵਿੱਚ ਪਾ ਦਿੰਦੀ ਹਾਂ। ਆਹ ਲਓ ਜੀ, ਅਤੇ ਇਹ ਹੋ ਗਏ ਆਪਣੇ ਪੂਰੇ ਪਾਪੜ ਤਿਆਰ, ਠੀਕ ਆ ਜੀ। ਮੈਂ ਬਣਾਏ ਨੇ ਅਤੇ ਹੁਣ ਆਪਾਂ ਧਰਦੇ ਹਾਂ ਚਾਹ। ਅਤੇ ਮੈਂ ਇੱਧਰ ਗੈਸ ਬਾਲ ਲਿਆ, ਹੁਣ ਆਹ ਹੋ ਗਿਆ ਗੈਸ ਬਾਲ। ਅਤੇ ਆਹ ਲਓ ਜੀ, ਇਹਦੇ ਵਿੱਚ ਪਾਉਂਗੀ ਹੁਣ ਮੈਂ ਅੱਧਾ ਕੱਪ ਸਿਰਫ ਇੰਨਾ ਥੋੜ੍ਹੀ ਜਿਹੀ ਚਾਹ, ਕਿਉਂਕਿ ਮੈਂ ਆਹ ਲਓ ਥੋੜ੍ਹਾ ਜਿਹਾ ਹੋਰ ਪਾਣੀ ਪਾ ਲੈਂਦੇ ਹਾਂ, ਕਿਉਂਕਿ ਇਹ ਚਾਹ ਦੇ ਨਾਲ ਹੀ ਟੇਸਟੀ ਲੱਗਣਗੇ, ਇਸ ਤਰ੍ਹਾਂ ਤਾਂ ਲੱਗਣੇ ਨਹੀਂ ਹੈਗੇ। ਅਤੇ ਕੜਾਹੀ ਨੂੰ ਆਪਾਂ ਦਿੰਦੇ ਹਾਂ ਹੁਣ ਤਾਰ, ਕਿਉਂਕਿ ਗਰਮ ਬਹੁਤ ਆ। ਮੈਂ ਇੱਧਰਲੀ ਸਾਈਡ ਤਾਂ ਚਾਹ ਧਰਤੀ, ਉੱਧਰਲੀ ਸਾਈਡ ਤੁਹਾਨੂੰ ਨਜ਼ਰ ਨਹੀਂ ਸੀ ਆਉਂਦਾ, ਮੈਂ ਕਿਹਾ ਤੁਹਾਨੂੰ ਨਜ਼ਰ ਵੀ ਆਵੇ। ਅਤੇ ਵਿੱਚ ਪਾਉਂਗੀ ਮੈਂ ਥੋੜ੍ਹੀ ਜਿਹੀ ਸੌਂਫ ਜੀ, ਮੈਂ ਸੌਂਫ ਜ਼ਰੂਰ ਪਾਉਂਦੀ ਹਾਂ। ਇਹ ਸੌਂਫ ਆਈ। ਉਸ ਤੋਂ ਬਾਅਦ ਪਾਵਾਂਗੇ ਆਪਾਂ, ਨਹੀਂ ਖੰਡ ਨਹੀਂ ਪਾਉਂਦੀ ਜੀ ਮੈਂ, ਸ਼ੱਕਰ, ਸ਼ੱਕਰ ਮੰਗਵਾਈ ਹੋਈ ਹੈ, ਸ਼ੱਕਰ ਪਾਉਂਦੀ ਹਾਂ। ਸ਼ੱਕਰ ਦੀ ਚਾਹ ਬਹੁਤ ਟੇਸਟੀ ਲੱਗਦੀ ਹੈ। ਅਤੇ ਇੱਕ ਤਾਂ ਇਹ ਬਹੁਤ ਵਧੀਆ ਚੀਜ਼ ਹੈ ਸ਼ੱਕਰ, ਆਪਣੀ ਸਿਹਤ ਵਾਸਤੇ ਵੀ ਠੀਕ ਆ। ਫਿਲਹਾਲ ਮੈਂ ਤਾਂ ਠੀਕ ਹਾਂ, ਅਤੇ ਸ਼ੂਗਰ ਵਾਲੇ ਮਰੀਜ਼ ਨੂੰ ਤਾਂ ਬਹੁਤ ਵਧੀਆ। ਤੁਸੀਂ ਵੀ ਮਤਲਬ ਕਿ ਵੀ ਜ਼ਰੂਰ ਸ਼ੱਕਰ ਯੂਜ਼ ਕਰਿਆ ਕਰੋ, ਚਾਹੇ ਥੋੜ੍ਹੀ ਕਰਿਆ ਕਰੋ, ਵਿੱਚ ਮਿਕਸ ਕਰ ਲਿਆ ਕਰੋ, ਠੀਕ ਆ ਨਾ ਜੀ। ਇਹ ਆਪਾਂ ਪਾਈ ਥੋੜ੍ਹੀ ਜਿਹੀ ਚਾਹ ਪੱਤੀ ਵਿੱਚ, ਠੀਕ ਹੈ ਜੀ, ਥੋੜ੍ਹੀ ਜਿਹੀ ਚਾਹ ਪੱਤੀ। ਅਤੇ ਵੈਸੇ ਤਾਂ ਗੁੜ ਵੀ ਪਿਆ, ਗੁੜ ਦੀ ਵੀ ਆਪਾਂ ਬਣਾ ਲੈਂਦੇ ਹਾਂ ਚਾਹ। ਦੇਖੋ, ਅਤੇ ਮੈਨੂੰ ਸ਼ੱਕਰ ਦੀ ਬਹੁਤ ਟੇਸਟੀ ਲੱਗਦੀ ਹੈ। ਅਤੇ ਇਹ ਚਾਹ ਦੇ ਨਾਲ ਹੁਣ ਬਣਦੀ ਪਈ ਹੈ ਅਤੇ ਆਪਾਂ ਜਿੰਨੀ ਕੁ ਲੋੜ ਆ ਮੈਂ ਉਨੀ ਖਾ ਲੂੰਗੀ ਅਤੇ ਬਾਕੀ ਆਪਣੀ ਫੈਮਿਲੀ ਨੂੰ ਰੱਖ ਲੂੰਗੀ। ਕੋਈ ਛੋਟਾ ਬੱਚਾ ਸਕੂਲ ਗਿਆ ਹੋਇਆ, ਮੇਰੀ ਛੋਟੀ ਬੇਬੀ ਆ, ਸਕੂਲ ਗਈ ਵੀ ਆਊਗੀ ਅਤੇ ਉਹ ਚਾਹ ਦੇ ਨਾਲ ਜਾਂ ਦੁੱਧ ਨਾਲ ਖਾ ਲੂਗੀ, ਠੀਕ ਆ ਜੀ। ਅਤੇ ਆਪਾਂ ਹੁਣ ਮੈਂ ਸਿਮ ਕਰਤਾ ਜੀ, ਮੈਂ ਭੁੱਲ ਗਈ ਮਲਾਈ ਕੱਢਣੀ ਦੁੱਧ ਵਿੱਚੋਂ। ਮਲਾਈ ਕੱਢ ਕੇ ਦੁੱਧ ਵਿੱਚ ਪਾਉਂਗੀ ਤੇ ਉਹ ਪਈ ਭਰੀ ਪਈ ਆ, ਮੇਰੇ ਚੁੱਕ ਵੀ ਨਹੀਂ ਹੁੰਦੀ ਹੈਗੀ। ਆ ਦੇਖੋ, ਦੁੱਧ ਚੋਂ ਮਲਾਈ ਨਹੀਂ ਕੱਢੀ ਤੇ ਆਪਾਂ ਮਲਾਈ ਕੱਢ ਕੇ ਤੇ ਮਤਲਬ ਕਹਿਣ ਦਾ ਭਾਵ ਆ ਤੇ ਫਿਰ ਵਿੱਚ ਮਤਲਬ ਕਿ ਦੁੱਧ ਪਾਵਾਂਗੇ, ਕਿਉਂਕਿ ਮਲਾਈ ਜੰਮੀ ਪਈ ਆ ਬਹੁਤ ਜ਼ਿਆਦਾ। ਅੱਜ ਮੈਂ ਭੁੱਲ ਗਈ ਸੀ ਮਲਾਈ ਕੱਢਣੀ, ਦੁੱਧ ਪੁਰਾਣਾ ਪਿਆ ਸੀ, ਉਹ ਯੂਜ਼ ਕਰ ਲਿਆ। ਤੇ ਆ ਲਓ ਜੀ, ਬਾਕੀ ਥੋੜ੍ਹੀ ਜਿਹੜੀ ਨਾਲ ਲੱਗੀ ਆਪਾਂ ਵਿੱਚ ਹੀ ਘੋਲ ਦਿੰਦੇ ਹਾਂ, ਕਿਉਂਕਿ ਥੋੜ੍ਹੀ ਚਾਹ ਦਾ ਵੀ ਟੇਸਟ ਗਾੜ੍ਹਾ ਆਵੇ, ਹੈ ਨਾ। ਸਾਰੀ ਜਦੋਂ ਆਪਾਂ ਮਲਾਈ ਕੱਢ ਲੈਂਦੇ ਹਾਂ ਨਾ, ਫਿਰ ਮਤਲਬ ਕਿ ਵੀ ਫਿਰ ਚਾਹ ਦਾ ਟੇਸਟ ਵੀ ਨਹੀਂ ਆਉਂਦਾ ਹੈਗਾ। ਤੇ ਆ ਲਓ, ਹੁਣ ਮੈਂ ਪਾਉਂਗੀ ਵਿੱਚ ਇਹਦੇ ਦੁੱਧ, ਠੀਕ ਹੈ। ਮੇਰੀ ਚਾਹ ਵੀ ਨਾ ਕਿਤੇ। ਆ ਲਓ ਜੀ, ਆਪਾਂ ਹੁਣ ਪਾ ਲੈਣਾ ਦੁੱਧ। ਮੇਰੇ ਵਾਸਤੇ ਗਾੜ੍ਹੀ ਗਾੜ੍ਹੀ ਸ਼ੱਕਰ ਦੀ ਚਾਹ ਬਣ ਕੇ ਤਿਆਰ ਹੋ ਗਈ ਆ ਜੀ। ਤੇ ਇਹ ਦੁੱਧ ਹੁਣ ਆਪਾਂ ਰੱਖਿਆ ਵਾਂਗੇ ਵਿੱਚ, ਤੇ ਹੁਣ ਆਪਾਂ ਮਲਾਈ ਵਿੱਚ ਰੱਖਿਆ ਵਾਂਗੇ, ਫਿਰ ਇਹ ਕੱਢ ਲਾਂਗੇ ਨਾ ਇਹ ਫਰਿੱਜ ਦੇ, ਠੀਕ ਹੈ ਜੀ। ਚਾਹ ਪਾਣੀ ਹੋ ਗਿਆ ਆਪਣਾ ਤਿਆਰ ਸਾਰਾ ਕੁਛ। ਤੇ ਬਾਕੀ ਤੁਸੀਂ ਦੱਸਿਓ ਕਿਸ ਤਰ੍ਹਾਂ ਲੱਗਿਆ। ਛੋਟੇ ਛੋਟੇ ਬਲੌਗ ਆਪਾਂ ਬਣਾਈ ਜਾਂਦੇ ਆ। ਪਰਮਾਤਮਾ ਇਸ ਤਰ੍ਹਾਂ ਹੀ ਆਪਾਂ ਨੂੰ ਤੰਦਰੁਸਤੀ ਰੱਖੇ, ਇਸ ਤਰ੍ਹਾਂ ਹੀ ਆਪਾਂ ਤੁਹਾਡਾ ਪਿਆਰ ਤੁਹਾਨੂੰ ਮਿਲੀ ਜਾਵੇ, ਮੈਂ ਤੁਹਾ ਤੁਹਾਡੇ ਨਾਲ ਲੱਗੀ ਰਹਾਂ, ਇੱਕ ਦੂਜਾ ਆਪਾਂ ਇੱਕ ਦੂਜੇ ਨਾਲ ਜੁੜੇ ਰਹੀਏ ਜੀ। ਤੇ ਬਾਕੀ ਪਿਆਰ ਨਾਲ ਆ ਜੀ, ਬਾਕੀ ਕੁਛ ਨਹੀਂ ਇਸ ਦੁਨੀਆ 'ਤੇ ਹੈਗਾ, ਨਾ ਕੁਛ ਲੈ ਕੇ ਜਾਣਾ, ਤੇ ਇੱਥੇ ਹੀ ਰਹਿ ਜਾਂਦਾ ਸਭ ਕੁਛ। ਪਿਆਰ ਬਣਿਆ ਰਹੇ, ਬਸ ਪਿਆਰ ਨਾਲ ਹੀ ਰਹੋ ਸਾਰਿਆਂ ਨਾਲ, ਤੇ ਆਪਣੀ ਸੋਹਣੀ ਬੋਲੀ ਬੋਲੋ ਤੇ ਸਤਿਕਾਰ ਕਰੋ ਸਾਰਿਆਂ ਦਾ, ਵੱਡੇ ਛੋਟਿਆਂ ਦਾ, ਠੀਕ ਆ ਨਾ। ਧੀ ਪੁੱਤ ਜਿਹੜੇ ਨੇ ਉਹ ਵੀ ਤੁਸੀਂ ਆਪਣੇ ਮਾਂ ਬਾਪ ਦਾ ਸਤਿਕਾਰ ਕਰਿਆ ਕਰੋ ਜੀ, ਠੀਕ ਆ ਨਾ। ਦੋ ਮਿੰਟ ਦਾ ਗੁੱਸਾ ਹੁੰਦਾ, ਇੱਧਰ ਉੱਧਰ ਢਾਲਾ ਕਰ ਲਿਆ ਕਰੋ। ਕਈ ਵਾਰ ਆਪਾਂ ਨੂੰ ਘਰ ਵਿੱਚ ਸੌ ਪ੍ਰੋਬਲਮ ਆ ਜਾਂਦੀਆਂ, ਗੁੱਸਾ ਗਿਲਾ ਵੀ ਹੋ ਜਾਂਦਾ, ਠੀਕ ਹੈ। ਪਿਆਰ ਨਾਲ ਰਹੋ, ਕੁਛ ਨਹੀਂ ਜ਼ਿੰਦਗੀ ਦਾ ਪਤਾ ਨਹੀਂ ਕਦੋਂ ਸਾਹ ਆਪਣੇ ਹੈਗੇ ਨੇ ਖਤਮ ਹੋ ਜਾਣੇ ਨੇ, ਕਦੋਂ ਅਲਵਿਦਾ ਕਰ ਜਾਣਾ ਆਪਾਂ ਇਸ ਸੰਸਾਰ ਨੂੰ। ਆਪਣਾ ਘਰੋਂ ਆਪਾਂ ਜਦੋਂ ਨਿਕਲਦੇ ਹਾਂ, ਕੋਈ ਪਤਾ ਨਹੀਂ ਵਾਪਸ ਆਉਣਾ ਕਿ ਨਹੀਂ ਆਉਣਾ, ਇੰਨਾ ਕੁਛ ਹੋ ਰਿਹਾ ਆਪਾਂ ਦੇਖਦੇ ਹੀ ਆ ਨਾ। ਤੇ ਪਿਆਰ ਨਾਲ ਰਹੋ, ਠੀਕ ਆ, ਬਸ ਇਹੀ ਆ। ਬਾਕੀ ਇਹੀ ਆ ਵੀ ਧੀਆਂ ਪੁੱਤ ਰਾਜੀ ਖੁਸ਼ੀ ਰਹਿਣ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਇਹਨਾਂ ਨੂੰ ਸੱਚੇ ਪਾਤਸ਼ਾਹ, ਕਿਸੇ ਨੂੰ ਕੋਈ ਦੁੱਖ ਨਾ ਆਵੇ। ਬਸ ਮੇਰੀ ਤਾਂ ਇਹੀ ਆ ਵੀ ਸਰੀਰ ਦੀ ਤੰਦਰੁਸਤੀ ਸੱਚੇ ਪਾਤਸ਼ਾਹ ਮਾਲਕਾ ਬਣਾਈ ਰੱਖੀ, ਕਿਉਂਕਿ ਆਪਣੀ ਤੰਦਰੁਸਤੀ ਆ ਤਾਂ ਆਪਾਂ ਮਿਹਨਤ ਕਰਕੇ ਬਹੁਤ ਕੁਛ ਖਾ ਸਕਦੇ ਹਾਂ। ਜੇ ਸਰੀਰ 'ਚ ਤੰਦਰੁਸਤੀ ਨਹੀਂ, ਮੰਜੇ 'ਤੇ ਪੈ ਗਏ, ਫਿਰ ਤਾਂ ਸਮਝੋ ਜ਼ਿੰਦਗੀ ਖਰਾਬ ਆ, ਕੁਛ ਨਹੀਂ ਕਰ ਸਕਦੇ, ਖਾ ਪੀ ਨਹੀਂ ਸਕਦੇ, ਠੀਕ ਆ ਜੀ। ਤੇ ਬਾਕੀ ਤੁਸੀਂ ਦੱਸਿਓ।